ਦਿਲੰਦਰ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੋਈ ਹੈ ਜਿਹਦੇ ਵਿੱਚ ਆਕਸੀਜਨ ਪਲਾਂਟ ਨੂੰ ਲੈ ਕੇ ਔਰ ਉਹਦੇ ਨਾਲ ਜਿਹੜੇ ਸਾਡੇ ਬਹੁਤ ਕ੍ਰਿਟੀਕਲੀ ਇਲ ਪੇਸ਼ੈਂਟ ਸੀਗੇ ਸਿਕ ਪੇਸ਼ੈਂਟ ਸੀਗੇ ਔਰ ਉਹਨਾਂ ਦੀ ਜਿਹੜੀ ਆਕਸੀਜਨ ਸਪਲਾਈ ਹੈ ਉਹਦਾ ਪ੍ਰੈਸ਼ਰ ਘਟਣ ਨਾਲ ਉਹਦੀ ਸਪਲਾਈ ਚ ਟੈਂਪਰੇਰੀ ਡਿਸਰਪਸ਼ਨ ਆਉਣ ਦੇ ਨਾਲ ਤੇ ਅਸੀਂ ਉਹਨਾਂ ਦੀ ਕੀਮਤੀ ਜਾਨਾਂ ਨਹੀਂ ਬਚਾ ਸਕੇ ਬੜੇ ਅਫਸੋਸ ਦੀ ਗੱਲ ਹੈ ਮੈਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੇ ਨੈਸ਼ਨਲ ਕੂਨਰ ਅਰਵਿੰਦ ਕੇਜਰੀਵਾਲ ਜੀ ਨੇ ਸੇਤ ਸਿੱਖਿਆ ਨੂੰ ਆਪਣੀ ਟਾਪ ਪ੍ਰਾਇਓਰਟੀ ਬਣਾਇਆ ਔਰ ਮੈਂ ਇਹ ਗੱਲ ਬੜੇ ਮਾਣ ਨਾਲ ਦੱਸਦਾ ਕਿ ਸਾਨੂੰ ਉਹਨਾਂ ਨੇ ਸਿਹਤ ਵਾਸਤੇ ਕਦੇ ਵੀ ਕਿਸੇ ਕਿਸਮ ਦੇ ਫੰਡ ਦੇਣ ਤੋਂ ਨਾ ਨਹੀਂ ਕੀਤੀ ਔਰ ਅਸੀਂ ਹਸਪੀਟਲ ਦੇ ਵਿੱਚ ਜਿਹੜੀ ਪੇਸ਼ੈਂਟ ਸੇਫਟੀ ਆ ਔਰ ਉਹਨਾਂ ਵਾਸਤੇ ਜਿਹੜੀਆਂ ਸਰਵਿਸਿਜ਼ ਆ ਉਹਦੇ ਵਾਸਤੇ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆ ਨਾ ਮੈਨਪਾਵਰ ਦੇ ਵਿੱਚ ਨਾ ਅਵੇਲੇਬਿਲਟੀ ਆਫ ਦੀ ਇਕੁਪਮੈਂਟ ਜਿਹੜੀ ਜਿਹੜੀ ਕੋਈ ਕਮੀ ਰਹੀ ਆ ਉਹ ਸਿਰਫ ਤੇ ਸਿਰਫ ਜਿਹੜੇ ਸਾਡੇ ਉਥੇ ਹਸਪੀਟਲ ਦੇ ਐਡਮਿਨਿਸਟਰेटर ਹੈ ਚਾਹੇ ਉਹ ਮੈਡੀਕਲ ਸਪਰਟੈਂਟ ਹੈ ਜਾਂ ਜਿਹੜਾ ਡਾਕਟਰ ਔਨ ਡਿਊਟੀ ਸੀ ਐਸਐਮਓ ਹੈ ਔਰ ਜਿਹੜੇ ਹਾਊਸ ਸਰਜਨ ਸੀ ਜਿਹੜੇ ਡਾਕਟਰ ਔਨ ਡਿਊਟੀ ਸੀ ਉਹਨਾਂ ਦੀ ਜਿਹੜੀ ਹੈਗੀ ਆ ਇਹ ਇੱਕ ਬਹੁਤ ਵੱਡੀ ਨੈਗਲੀਜੈਂਸ ਹੈ ਡੈਫੀਸ਼ੈਂਸੀ ਇਨ ਸਰਵਿਸ ਹੈ ਗੈਰ ਜ਼ਿੰਮੇਵਾਰ ਬਿਹੇਵੀਅਰ ਹੈ ਜਿਹਦੇ ਨਾਲ ਇਹ ਸਾਰਾ ਵਾਕਿਆ ਹੋਇਆ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦਿਲੰਦਰ ਦੇ ਵਿੱਚ ਜਿਹੜਾ ਆਕਸੀਜਨ ਪਲਾਂਟ ਹੈ ਉਹ ਪੀਐਸਏ ਖੁੰਦਾ ਹੈਗਾ ਜੀ ਜਿਹੜਾ ਜਿਹੜਾ ਦੋ ਉਹਦੇ ਕੰਪਰੈਸਰ ਹੈਗੇ ਆ ਜੀ ਦੋ ਉਹਦੀਆਂ ਮਸ਼ੀਨਾਂ ਹੈਗੀਆਂ ਜੋ ਆਲਟਰਨੇਟ ਯੂਜ਼ ਕਰਦੇ ਸੀ ਔਰ ਇਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ ਜਿਹਦੇ ਵਿੱਚ 18-20 ਸਿਲੰਡਰ ਲੱਗੇ ਹੁੰਦੇ ਆ ਕਿ ਜੇ ਉਹਦਾ ਪ੍ਰੈਸ਼ਰ ਘਟੇਗਾ ਤਾਂ ਆਟੋਮੈਟਿਕਲੀ ਉਹ ਟੇਕਓਵਰ ਕਰ ਲੈਣਗੇ ਉਹਦੇ ਵਿੱਚ ਆਟੋਮੈਟਿਕ ਸਾਰਾ ਸਿਸਟਮ ਹੁੰਦਾ ਇਹਦੇ ਨਾਲ ਉੱਥੇ ਇੱਕ ਲiquid ਮੈਡੀਕਲ ਆਕਸੀਜਨ ਦਾ ਪਲਾਂਟ ਵੀ ਆ ਮਤਲਬ 4-4 ਸੋਰਸ ਹੈਗੇ ਜੀ ਉੱਥੇ ਆਕਸੀਜਨ ਦੇ ਸਿਰਫ ਤੇ ਸਿਰਫ ਜਿਹੜੀ ਮੈਨੇਜਮੈਂਟ ਸੀ ਉਹ ਇੰਨੀ ਜ਼ਿਆਦਾ ਮਾੜੀ ਸੀ ਕਿ ਉਹਦੇ باوجود ਵੀ ਜਿਹੜੀ ਸੀ ਇੱਕ ਕ੍ਰਿਟੀਕਲੀ ਸਿਕ ਪੇਸ਼ੈਂਟ ਜਿਹੜੀ ਆਕਸੀਜਨ ਦੀ ਸਪਲਾਈ ਉਹਦੇ ਵਿੱਚ ਡਿਸਰਪਸ਼ਨ ਆਈ ਔਰ ਜਦੋਂ ਦੀ ਮਾਨ ਸਰਕਾਰ ਆਈ ਹੈ ਅਸੀਂ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਬਿਜਲੀ ਦੀ ਹੈ 24 24/7 ਜਿਹੜੀ ਹੌਟਲਾਈਨ ਕਨੈਕਸ਼ਨ ਜਿੰਨੇ ਅਸੀਂ ਸਾਰਿਆਂ ਦੇ ਵਿੱਚ ਕਰਵਾ ਰਹੇ ਆ ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਪਾਵਰ ਬੈਕਅਪ ਦੇ ਰਹੇ ਆ ਸਾਰਿਆਂ ਦੇ ਵਿੱਚ ਜਨਰੇਟਰ ਇਨ ਵਰਕਿੰਗ ਆਰਡਰ ਔਰ ਉਹਦੇ ਨਾਲ ਜਿਹੜਾ ਹੈਗਾ ਅਸੀਂ ਉਹਨਾਂ ਦੇ ਵਿੱਚ ਡੀਜ਼ਲ ਕਿਸੇ ਕਿਸਮ ਦੀ ਸਾਰੇ ਐਸਐਮਓਜ਼ ਨੂੰ ਸਿਵਲ ਸਰਜਨਸ ਨੂੰ ਪੈਸੇ ਵੀ ਦਿੱਤੇ ਹੋਇਆ ਵੀ ਕੋਈ ਬਹਾਨਾ ਨਹੀਂ ਚੱਲੇਗਾ ਇਸ ਤੋਂ ਸવાય ਜੰਨੇ ਸਾਡੇ ਕ੍ਰਿਟੀਕਲ ਏਰੀਆ ਹੈਗੇ ਆ ਚਾਹੇ ਉਹ ਜਿਹੜੀ ਲਾਈਫ ਸੇਵਿੰਗ ਇਕੁਪਮੈਂਟ ਹੈਗੀ ਆ ਮਾਨੀਟਰਸ ਹੋਣ ਵੈਂਟੀਲੇਟਰ ਹੋਣ ਜਾਂ ਆਪਰੇਸ਼ਨ ਥੀਟਰ ਹੋਣ ਉਹਦੇ ਵਾਸਤੇ ਉਹਨਾਂ ਨੂੰ ਕਿਹਾ ਵੀ ਯੂਪੀਆ ਯੂਪੀਐਸ ਉਹਦੇ ਵਿੱਚ ਅੱਧੇ ਘੰਟੇ ਦੀ ਜਿਹੜੀ ਬੈਕਅਪ ਹੈ ਪਾਵਰ ਸਪਲਾਈ ਔਰ ਆਕਸੀਜਨ ਸਪਲਾਈ ਇਹ ਇੱਕ ਫ੍ਰੈਕਸ਼ਨ ਆਫ ਅ ਸੈਕਿੰਡ ਵਾਸਤੇ ਵੀ ਜਿਹੜਾ ਹੈਗਾ ਜਿਹੜਾ ਆਮ ਬੰਦਾ ਹੈਗਾ ਆਪਾਂ ਵੀ ਆਪਾਂ ਵੀ ਆਕਸੀਜਨ ਤੋਂ ਬਿਨਾਂ 2 ਜਾਂ 3 ਮਿੰਟ ਰਹਿ ਸਕਦੇ ਆ ਬਟ ਜਿਹੜਾ ਕ੍ਰਿਟੀਕਲੀ ਸਿਕ ਹੈ ਉਹਦੇ ਵਾਸਤੇ 1 ਮਿੰਟ ਵੀ ਬਹੁਤ ਜ਼ਿਆਦਾ ਸਮਾਂ ਹੈ। ਇਨੀਆਂ ਸਹੂਲਤਾਂ ਦੇ باوجود ਵੀ ਔਰ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਉਹਨਾਂ ਕੋਲੇ ਜਿਹੜੇ 49 49 ਜਿਹੜੇ ਹੈਗੇ ਆ ਉਹ ਇੰਟਰਨ ਮੈਡੀਕਲ ਅਫਸਰ ਔਰ ਜਿਹੜੇ ਬੱਚੇ ਡੀਐਨਵੀ ਕਰਦੇ ਆ ਪੋਸਟ ਗ੍ਰੈਜੂਏਸ਼ਨ ਕਰਦੇ ਆ 46 ਡਾਕਟਰ ਉਹ ਇਸ ਤੋਂ ਸਵਾਇ ਉਹਨਾਂ ਕੋਲੇ ਜਿਹੜੇ 14 ਹੈਗੇ ਆ ਉਹ ਹਾਊਸ ਆਪਣੇ ਜਿਹੜੇ ਹਾਊਸ ਸਰਜਨਸ ਔਰ 17 ਮੈਡੀਕਲ ਆਫਸਰ ਨੋਨ ਸਟਾਫਟਸ ਮਤਲਬ ਇੰਨੇ ਜ਼ਿਆਦਾ ਡਾਕਟਰ ਆ ਕਿ ਇੱਕ ਇੱਕ ਬੈੱਡ ਦੇ ਉੱਤੇ ਜਿਹੜੇ ਹੈਗੇ ਆ ਉਹ ਚਾਰ ਚਾਰ ਡਾਕਟਰ ਖੜੇ ਹੋਣ ਔਰ ਸਾਰੀ ਇਕੁਪਮੈਂਟ ਅਵੇਲੇਬਲ ਹੋਵੇ ਤੇ ਲੇਕਿਨ ਲੋਕਾਂ ਨੂੰ ਉਹ ਸਬਦਾ ਨਾ ਮਿਲੇ ਇਸ ਤੋਂ ਵੱਡਾ ਜਰਮ ਨਹੀਂ ਹੋ ਸਕਦਾ ਇਸ ਤੋਂ ਵੱਡੀ ਮਤਲਬ ਕੋਈ ਕੋਤਾ ਹੀ ਨਹੀਂ ਹੋ ਸਕਦੀ ਔਰ ਮੈਂ ਇਮੀਡੀਏਟਲੀ ਜਦੋਂ ਮੇਰੇ ਕੋਲੇ ਖਬਰ ਆਈ ਆ ਮੈਂ ਆਈ ਵਾਸ ਸੋ ਅਫਸਰਟ ਉਦੋਂ ਮੈਂ ਇਮੀਡੀਏਟਲੀ ਚੱਲ ਕੇ ਉੱਥੇ ਮੈਂ ਸਵੇਰੇ 12:55 ਮਿੰਟ ਤੇ ਮੈਂ ਜਾ ਕੇ ਸਾਰੇ ਆਪ ਜਿਹੜੇ ਹਾਲਾਤ ਦੇਖਿਆ ਉੱਥੇ ਦੇ ਜੋ ਕਿ ਇੱਕ ਅਨਪਾਰਟਨੇਬਲ ਕੋਤਾਹੀ ਉਹਨਾਂ ਵੱਲੋਂ ਕੀਤੀ ਗਈ ਹੈ ਬਜ਼ਰ ਗਲਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਕਿਹਾ ਇਹਨਾਂ ਨੇ ਇੱਕ ਟੈਕਨੀਕਲ ਕਮੇਟੀ ਜਿਹੜੀ ਸੀ ਉਹ ਕਨਸਟੀਟਿਊਟ ਕੀਤੀ ਜਿਹਦੇ ਵਿੱਚ ਸਾਡੇ ਇੱਕ ਜਿਹੜੇ ਸੀਗੇ ਡਾਇਰੈਕਟਰ ਜਿਹੜੇ ਹੈਲਥ ਸਰਵਿਸਸੇਸ ਦੇ ਸੀਗੇ ਪੀਐਚਐਸਸੀ ਦੇ ਔਰ ਉਹਦੇ ਵਿੱਚ ਇੱਕ ਸਾਡੇ ਜਿਹੜੇ ਐਸਐਮਓ ਸੀ ਬਹੁਤ ਜ਼ਿਆਦਾ ਜਿਹਨਾਂ ਨੇ ਇਸ ਫੀਲਡ ਦੇ ਵਿੱਚ ਕੰਮ ਕੀਤਾ ਹੋਇਆ ਔਰ ਇੰਜੀਨੀਅਰਸ ਇਹਨਾਂ ਦੀ ਸਾਰੀ ਟੀਮ ਜਾ ਕੇ ਉਹਨਾਂ ਨੇ ਬਰੀਕੀ ਦੇ ਨਾਲ ਦੇਖਿਆ ਵੀ ਕਿੱਥੇ ਕਿੱਥੇ ਉਹਨਾਂ ਨੇ ਜੜੀਆਂ ਸੀਗੀਆਂ ਸਾਰੀਆਂ ਨੈਗਲੀਜੈਂਸ ਸੀਗੀਆਂ ਤੇ ਉਹਦੇ ਚ ਚਾਰ ਬੰਦੇ ਜਿਹੜੇ ਹੈਗੇ ਆ ਅਸੀਂ ਕੋਈ ਆਮ ਤੌਰ ਤੇ ਹੁੰਦਾ ਕਿ ਉੱਥੇ ਜਿਹੜਾ ਵਾਰਡ ਬாய் ਸੀਗਾ ਜੀ ਜਾਂ ਜਿਹੜਾ ਸਫਾਈ ਸੇਵਕ ਸੀਗਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ ਜਿਹੜਾ ਉੱਥੇ ਦਾ ਮੈਡੀਕਲ ਸੁਪਰਟੈਂਡੈਂਟ ਆ ਜਿਹੜਾ ਕਿ ਡਿਪਟੀ ਡਾਇਰੈਕਟਰ ਆ ਸਿਵਲ ਸਰਜਨ ਸਿਵਲ ਸਰਜਨ ਰੈਕ ਦਾ ਅਫਸਰ ਹੈ ਦੂਜਾ ਜਿਹੜਾ ਐਸਐਮਓ ਆ ਜਿਹੜਾ ਕਿ ਸੀਨੀਅਰ ਮੈਡੀਕਲ ਅਫਸਰ ਹੈ ਤੀਜਾ ਹੈਗਾ ਜਿਹੜਾ ਕੰਸਲਟੈਂਟ ਨਸਥਟਿਸਟ ਹੈ ਡਾਕਟਰ ਰਾਜਕumar ਐਮਐਸ ਡਾਕਟਰ ਸੁਰਜੀਤ ਸਿੰਘ ਐਸਐਮਓ ਡਾਕਟਰ ਸੁਨਾਕਸੀ ਜਿਹੜੀ ਕੰਸਲਟੈਂਟ ਨਸਥਟਿਸਟ ਇਹਦੀ ਮਤਲਬ ਡਿਊਟੀ ਉੱਥੇ ਲੱਗੀ ਹੋਈ ਸੀ ਨੋਨ ਨਸਥਟਿਸਟ ਸੀਗੀ ਇਹਨਾਂ ਨੂੰ ਆਨ ਕਾਲ ਨਹੀਂ ਹੁੰਦੇ ਨੇ ਉੱਥੇ ਹੋਣਾ ਸੀਗਾ ਇਹਨੇ ਇਹਨੇ ਆਈਸੀਯੂ ਦੇ ਵਿੱਚ ਰਹਿਣਾ ਸੀ ਇਹਨੇ ਔਰ ਡਾਕਟਰ ਸ਼ਿਮੇਂਦਰ ਸਿੰਘ ਜਿਹੜੇ ਹਾਊਸ ਸਰਜਨ ਐ ਸਰਫ ਇਸ ਕਰਕੇ ਰੱਖਿਆ ਇਹਨਾਂ ਦੀ ਤਨਖਾਹ 30000 ਤੋਂ ਵਧਾ ਕੇ ਅਸੀਂ 70000 ਰੁਪਏ ਕੀਤੀ ਆ ਵੀ ਤੁਸੀਂ ਇੱਥੇ ਆਓ ਲਰਨ ਕਰੋ ਸਿੱਖੋ ਅਰਨ ਵੈਲਿਊ ਲਰਨ ਤੇ ਨਾਲੇ ਜਦੋਂ ਤੁਸੀਂ ਜਾ ਕੇ ਪੋਸਟ ਗ੍ਰੈਜੂਏਸ਼ਨ ਜੁਆਇਨ ਕਰੋਗੇ ਤੁਸੀਂ ਗਵਰਨਮੈਂਟ ਸਰਵਿਸ ਜੁਆਇਨ ਕਰੋਗੇ ਤਾਂ ਤੁਹਾਡੇ ਵਿੱਚ ਕੁਝ ਟੈਲੈਂਟ ਸਿੱਖੋਗੇ ਜਿਹੜਾ ਸਕਿੱਲ ਗੈਪ ਹੈ ਪੂਰਾ ਹੋਏਗਾ ਇਹ ਚਾਰੋਂ ਡਾਕਟਰ ਦੀ ਗ੍ਰਾਸ ਨੈਗਲੀਜੈਂਸ ਹੈ ਇਹ ਜਿਹੜੇ ਪਹਿਲੇ ਐਮ ਐਸ ਐਸ ਐਮਓ ਡਾਕਟਰ ਰਾਜ ਕੁਮਾਰ ਮੈਡੀਕਲ ਸੁਪਰਡੈਂਟ ਐਸਐਮਓ ਡਿਪਟੀ ਡਾਇਰੈਕਟਰ ਡਾਕਟਰ ਸਰਜੀਤ ਸਿੰਘ ਐਸਐਮਓ ਐਸਐਮਓ ਡਾਕਟਰ ਸਰਜੀਤ ਸਿੰਘ ਡਾਕਟਰ ਸੋਨਾਕਸ਼ੀ ਕੰਸਲਟੈਂਟ ਅਨਸਥੀਸੀਆ ਐਂਡ ਇਹ ਤਿੰਨੋਂ ਜਿਹੜੇ ਹੈਗੇ ਆ ਜੀ ਇਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਇਮੀਡੀਏਟਲੀ ਔਰ ਇਹਦੇ ਵਿੱਚ ਹੁਣ ਜਿਹੜੀ ਡਿਟੇਲਡ ਇਨਕੁਆਰੀ ਹੋਏਗੀ ਇਹਨਾਂ ਦੀ ਜਵਾਬ ਤਲਬੀ ਹੋਏਗੀ they are likely to be removed from service or dismissed from service they will lose all the benefits of service jodi unadi 25 25 30 30 sal di service hai exemplary punishment jo mai vada kita si tode nal aur jodi inquiry hai giya dekho mai sahab nahi hone chahiye bahut dukhdai hunde hai mai sahab pehla bhi hoye honge ਤੁਸੀਂ ਸਾਰੇ ਪੱਤਰਕਾਰ ਉਹ ਪਹਿਲਾਂ ਵੀ ਹੋਏ ਹੋਣਗੇ ਬਟ ਅਸੀਂ ਆਪਣਾ ਫਰਜ਼ ਸਮਝਦੇ ਹੋਏ ਜੋ ਸਾਡੀ ਡਿਊਟੀ ਹੈ ਜੋ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਸਾਡੀ ਲੀਡਰਸ਼ਿਪ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਰੇ ਸਿਸਟਮ ਜਿਹੜੇ ਹੈਗੇ ਆ ਉਹਨਾਂ ਨੂੰ ਅਪਗ੍ਰੇਡ ਕਰੀਏ ਡਾਕਟਰ ਸ਼ਮੇਂਦਰ ਸਿੰਘ ਹੌਸਰਜਨ ਇਹ ਇਹਨੂੰ ਸਿੱਧਾ ਅਸੀਂ ਡਿਸਮਿਸ ਕਰ ਰਹੇ ਆ ਜੀ ਇਹਨਾਂ ਨੂੰ ਬੱਚਿਆਂ ਨੂੰ ਅਸੀਂ ਮੌਕਾ ਦੇ ਰਹੇ ਸੀਗੇ ਵੀ ਤੁਸੀਂ ਆਓ ਸਿੱਖੋ ਅੱਗੇ ਆਪਣੀ ਗਵਰਨਮੈਂਟ ਜੌਬ ਵਾਸਤੇ ਆਪਣੀ ਪੋਸਟ ਗ੍ਰੈਜੂਏਸ਼ਨ ਵਾਸਤੇ ਅਸੀਂ ਇਹਨਾਂ ਨੂੰ ਪੜ੍ਹਾਣੇ ਵੀ ਆ ਔਰ ਸਾਰੀਆਂ ਸਹੂਲਤਾਂ ਦਿੰਨੇ ਆ ਇਹਨਾਂ ਨੂੰ ਤਾਂ ਰਿਮੂਵ ਕੀਤਾ ਜਾਂਦਾ ਜੀ ਹੀ ਇਜ਼ ਰਿਮੂਵਡ ਫਰਮ ਅ ਸਰਵਿਸ ਬਾਕੀ ਤਿੰਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਪੂਰਾ ਮੌਕਾ ਦੇ ਕੇ ਜੋ ਲੀਗਲ ਪ੍ਰੋਸੈਸ ਆ ਉਹਨੂੰ ਫਾਲੋ ਕਰਕੇ ਜੇ ਮਤਲਬ ਡਿਪੈਂਡਿੰਗ ਔਨ ਜੋ ਉਸ ਕਮੇਟੀ ਦੇ ਰਿਪੋਰਟਸ ਹੋਣਗੀਆਂ ਜਿਵੇਂ ਪਹਿਲੀ ਕਮੇਟੀ ਦੇ ਉੱਤੇ ਇਹਨਾਂ ਨੂੰ ਮੈਂ ਸਸਪੈਂਡ ਕੀਤਾ ਸੋ ਦੇ ਕੈਨ ਬੀ ਰਿਮੂਵਡ ਫ্রম ਸਰਵਿਸ ਦੇ ਕੈਨ ਬੀ ਡਿਸਮਿਸਡ ਫ্রম ਸਰਵਿਸ ਇਹਨਾਂ ਨੂੰ ਆਪਾਂ ਜੋ ਵੀ ਪ੍ਰੀਮਚੂਰ ਰਿਟਾਇਰਮੈਂਟ ਜੋ ਵੀ ਇਹਨਾਂ ਦੀ ਮੈਕਸਿਮ ਪੋਸੀਬਲ ਜਾਂ ਜਿਹੜੀ ਸਜ਼ਾ ਹੋਏਗੀ ਪਰਮਿਸਿਬਲ ਉਹ ਇਹਨਾਂ ਨੂੰ ਸਖਤ ਤੋਂ ਸਖਤ